ਸਭ ਤੋਂ ਮਹਿੰਗੀ ਬੰਦਾ ਲਾਉਂਦਾ ਆਹਾ। ਆਹ ਬੰਦਾ ਕਹਿੰਦੇ ਇੰਨੀ ਮਹਿੰਗੀ ਸਬਜ਼ੀ ਲਾਉਂਦਾ, ਇੰਨੀ ਮਹਿੰਗੀ ਸਬਜ਼ੀ ਲਾਉਂਦਾ, ਕਹਿੰਦੇ ਅੱਗ ਹੀ ਕੱਢ ਦਿੰਦਾ ਯਾਰ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਜੀ ਸਵਾਗਤ ਕਰਦੇ ਹਾਂ। ਤੇ ਬਾਈ ਅੱਜ ਆਪਾਂ ਲਾਈਵ ਨਹੀਂ ਹੋਏਗੇ ਕਿਉਂਕਿ ਥੋੜਾ ਜਿਹਾ ਲੇਟ ਹੋ ਗਏ ਤੇ ਲਾਈਵ ਚਲਾਉਣ ਵਾਸਤੇ ਕਰਨੀ ਪੈਂਦੀ ਹੈ ਸੈਟਿੰਗ, ਕਿਉਂਕਿ ਤੁਹਾਨੂੰ ਪਤਾ ਵੀ ਅੱਜ ਬਾਬਾ ਫਰੀਦ ਗਏ ਸੀਗੇ ਤੇ ਉੱਥੇ ਮੱਥਾ ਟੇਕ ਕੇ ਤੇ ਅਸੀਂ ਜਦੋਂ ਤੁਰੇ ਆ ਤੇ ਤੁਹਾਨੂੰ ਪਤਾ ਰਾਹ 'ਚ ਟਾਈਮ ਲੱਗ ਹੀ ਜਾਂਦਾ ਬਾਈ ਯਾਰ, ਹਨਾ। ਤੇ ਇੱਥੇ ਆਏ ਆ ਅਸੀਂ 6 ਵੱਜ ਗਏ 58 59 ਮਿੰਟ ਤੇ, ਤੇ ਇੱਕ ਅੱਧਾ ਮਿੰਟ ਤੁਹਾਨੂੰ ਪਤਾ ਯਾਰ ਸੈਟਿੰਗ 5-7 ਮਿੰਟ ਸੈਟਿੰਗ ਕਰਨ ਤੇ ਹੀ ਲੱਗ ਜਾਂਦੇ, ਲਾਈਵ ਦੇ ਥੰਬਨੇਲ ਬਣਾਉਣਾ, ਜੇ ਉਹ ਲਿਖਣਾ, ਟਾਈਟਲ ਵਗੈਰਾ। ਤਾਂ ਮੈਂ ਕਿਹਾ ਚਲੋ ਅੱਜ ਵੈਸੇ ਆਪਾਂ ਵੀਡੀਓ ਰਿਕਾਰਡ ਕਰਕੇ ਪਾ ਦਿਆਂਗੇ, ਜਿੰਨਾ ਦਰਸ਼ਕਾਂ ਵੀਰਾਂ ਨੇ ਰੇਟ ਵੇਖਣਾ ਉਹਨਾਂ ਨੇ ਤਾਂ ਬਿਨਾਂ ਲਾਈਵ ਤੋਂ ਵੀ ਵੇਖ ਹੀ ਲੈਣੀ ਵੀਡੀਓ ਆਪਣੀ, ਹਨਾ। ਤੇ ਬਸ ਬਈ ਇੱਕ ਅੱਧਾ ਮਿੰਟ ਰਹਿ ਗਿਆ ਯਾਨੀ ਬੋਲੀ ਸਟਾਰਟ ਹੋਣ ਦੇ ਵਿੱਚ ਕਰਦੇ ਆ। ਤੇ 7 ਵੱਜ ਗਏ ਜਿਹੜੇ ਪੂਰੇ, ਤੇ ਨਗ ਬਈ ਅੱਜ ਇੱਕ ਆਇਆ। ਤੇ ਬਾਕੀ ਬੰਦੇ ਵੇਖੋ ਇੱਧਰ, ਹੋ ਦੇਖੋ ਸਾਹਮਣੇ। ਤੇ ਬਾਈ ਪਾਲ ਵੀ ਆਇਆ ਇੱਧਰ, ਅੱਜ ਬਾਈ ਪਾਲ ਆਇਆ। ਤੇ ਰੇਟ ਅੱਜ ਮੇਰੇ ਹਿਸਾਬ ਨਾਲ ਤੂੜੀ ਦਾ ਵੀ ਜੇ ਇੱਕ ਨਗ ਚੰਗੀ ਤੂੜੀ ਹੋਈ, ਬਰਫ ਵਰਗੀ ਚਿੱਟੀ ਤੂੜੀ ਹੋਈ, ਫਿਰ ਤਾਂ ਬਈ ਰੇਟ ਜਾ ਵੀ ਸਕਦਾ 400 ਦੇ ਨੇੜੇ ਤੇੜੇ। ਤੇ ਪਰ ਜੇ ਤੂੜੀ ਸਲਾਬੀ ਸਲੂਬੀ ਹੋਈ ਜਾਂ ਕਿਵੇਂ ਆ, ਫੇਰ ਨਹੀਂ ਰੇਟ ਵੱਧਦਾ ਬਾਈ। ਤੇ ਆਜੋ ਬਾਕੀ ਤੂੜੀ ਦੀ ਕੁਆਲਿਟੀ ਤੇ ਮੈਟਰ ਕਰਦਾ ਬਾਈ ਵੀ ਕਿੰਨਾ ਜਾ ਸਕਦਾ ਰੇਟ। ਆਜੋ ਕਰਾਂ ਦੀ ਵੇਖੀਏ ਫਿਰ। ਕੇਵਲ ਵੀ ਆਉਂਦਾ ਇੱਧਰ ਨੂੰ। ਤੇ ਇੱਕ ਹੀ ਨਗ ਆਇਆ ਬਾਈ ਅੱਜ। ਤੇ ਰੇਟ ਹਾਲਾਂਕਿ ਕੱਲ ਵੀ ਚੰਗਾ ਰਿਹਾ ਸੀਗਾ ਯਾਰ, ਕੱਲ 380 ਦੇ ਨੇੜੇ ਤੇੜੇ ਤੂੜੀ ਵਿਕੀ ਆ, ਪਰ ਅੱਜ ਤੂੜੀ ਪਤਾ ਨਹੀਂ ਕਿਉਂ ਨਹੀਂ ਆਈ ਯਾਰ। ਤੂੜੀ ਵਧੀਆ ਬਾਈ, ਇਹ ਕੁਆਲਿਟੀ ਵੇਖੋ ਤੂੜੀ ਦੀ, ਨਜ਼ਾਰੇਦਾਰ ਬਰਫ ਵਰਗੀ ਚਿੱਟੀ ਤੂੜੀ। ਕਹਿੰਦਾ ਪਾਲ ਦੱਸ ਤੈਨੂੰ ਕਿਹਦਾ ਖਿਆਲ ਆ? ਹਾਂ
ਇਹਦਾ ਹੀ ਖਿਆਲ ਕਰਦਾ ਇਹ ਬਾਲ।
ਅੱਖਾ ਹੈਲੋ, ਆ ਵੀ ਬਾਬਾ ਫਰੀਦ ਚੋਂ ਆਏ ਆ।
ਇਹਨਾਂ ਦੀ ਨਹੀਂ ਗੱਲ।
ਹਾਂਜੀ,
ਚੱਪਲਾਂ ਪਾਈਆਂ ਇਹ ਤਾਂ ਨਹੀਂ ਪਾਏ।
ਲੈ ਬਾਈ ਰੱਖ ਪਾਲ ਦਾ ਰੇਟ ਬਾਈ ਦਾ।
ਬੋਲੋ ਬਾਈ, ਅੰਦਰ ਦੀ ਹੈ ਨਾ ਬਾਈ? ਅੰਦਰ ਦੀ, ਅੰਦਰ ਦੀ ਬਾਈ।
ਅੰਦਰ ਦੀ ਤੂੜੀ ਆ, ਚਿੱਟੀ ਤੂੜੀ ਆ, ਬਰਫ ਵਰਗੀ ਤੂੜੀ ਆ। ਐਂ ਬੋਲਿਆ ਕਰ ਕੇਵਲ ਸ਼ੁਰੂ ਚ ਯਾਰ,
ਐ ਨਾ ਆਖਿਆ ਕਰਿਓ, ਖੁਰ ਜਾਂਦੀ ਹੈ।
ਇੱਥੇ ਰੱਖ। ਹਾਂ ਚਲੋ ਕਰਾਂ ਜੀ ਮੁੰਡਿਓ।
ਚੱਲ ਮੈਂ ਲਾਉਣਾ ਰਿੰਗ ਤੈਨੂੰ, ਕੋਈ ਨਹੀਂ।
ਹਾਂ ਕਹਿੰਦਾ ਰੇਟ ਕਰ ਲਗੇ ਤੂੜੀ ਦਾ।
ਤੂੰ ਹੀ ਲੈ ਕੇ ਆਇਆ ਸੀ 400, ਯਾਦ ਆ? ਹਾਂਜੀ,
ਆ ਢਿੱਲੋਂ 300 ਕਹੀ ਜਾਂਦਾ।
300 ਰੁਪਿਆ, 300, 5, 10,
ਹਾਂ, ਰੱਖ ਦੇ ਯਾਰ, ਕੱਲ ਆ ਕੋਈ ਬਾਈ ਯਾਰ ਕਿ ਨਹੀਂ।
ਲਿਜਾਣੀ ਵੀ ਪਊਗੀ ਨਾ, ਇਕੱਲਾ ਰੱਖਣ ਦਾ ਮਤਲਬ।
350, 60, 70, 75, 80, 85, 90, 95, 400,
ਕੱਲ ਜਵਾਨ ਆਪਣੀ
400, 400 ਬੋਲਣਾ ਬਾਈ ਕਿਨੇ? 400 ਰੁਪਏ।
400, 400 ਰੁਪਏ ਰੇਟ ਹੋ ਗਿਆ ਬਾਈ। ਇੱਕ ਟਰਾਲੀ ਆਈ ਬਾਈ ਅੱਜ, ਹੋਰ ਆਉਂਦੀ ਹੈ ਕਿ ਨਹੀਂ ਵੇਖਦੇ ਆਂ ਬਾਕੀ ਬਾਈ। ਹੈਂ, ਇੱਕ ਟਰਾਲੀ ਇੱਕ ਨਾਗ ਹੀ ਆਇਆ ਬਾਈ ਅੱਜ, ਇਹ ਵੀ ਚਿੱਟੀ ਤੂੜੀ ਸੀਗੀ ਤੇ ਰੇਟ ਹੋ ਗਿਆ 400।
ਆ ਬੰਦਿਆਂ ਦੇ ਸਬਜ਼ੀ ਸਭ ਤੋਂ ਮਹਿੰਗੀ ਬੰਦਾ ਲਾਉਂਦਾ ਆਹਾ। ਆਹ ਬੰਦਾ ਕਹਿੰਦੇ ਇੰਨੀ ਮਹਿੰਗੀ ਸਬਜ਼ੀ ਲਾਉਂਦਾ, ਇੰਨੀ ਮਹਿੰਗੀ ਸਬਜ਼ੀ ਲਾਉਂਦਾ, ਕਹਿੰਦੇ ਅੱਗ ਹੀ ਕੱਢ ਦਿੰਦਾ ਯਾਰ।
ਹਾਂ ਭਰਾਵਾ, ਕਿਉਂ ਮਾਰੇਗਾ ਤੂੰ ਗਰੀਬ ਬੰਦੇ ਨੂੰ?
ਯਾਰ ਇੰਨੀ ਮਹਿੰਗੀ ਸਬਜ਼ੀ ਤੁਸੀਂ ਕਾਹਤੋਂ ਲਾਉਣੇ ਬਾਈ ਯਾਰ?
ਆਹੀ ਕੋਈ ਮਹਿੰਗੇ ਨਹੀਂ ਵੀਰੇ, ਬਾਜ਼ਾਰ ਮਹਿੰਗਾ ਕਿਉਂ ਬਾਈ?
ਬਾਜ਼ਾਰ ਇੰਨਾ ਕੁ ਮਹਿੰਗਾ ਹੈਗਾ।
ਕੱਦੂ ਕਿੰਨੇ ਰਹਿ ਗਏ?
ਕੱਦੂ ਕਿੰਨੇ ਲਾਏਗਾ ਅੱਜ ਸਹੀ ਰੇਟ?
ਕੱਦੂ 30।
ਸਹੀ ਆ ਫਿਰ, ਸਹੀ ਹੈ ਜਮਾਂ ਤੇਰਾ ਰੇਟ। ਚੌਲੇ ਕਿੰਨੇ ਲਾਏਗਾ ਸਹੀ ਰੇਟ?
ਚੋਲੇ 80।
ਹੈਗੇ ਆ?
ਅੱਜ ਕਿਵੇਂ ਆ ਗਏ ਚੌਲੇ ਮੰਡੀ 'ਚ? ਅੱਜ ਤੂੰ ਸਹੀ ਦੱਸੀ, ਆਪਣੀ ਕੋਟ ਵਾਲੀ ਮੰਡੀ ਦੇ ਵਿੱਚ ਗਾਹਕ ਜ਼ਿਆਦੇ ਆ ਨਾ?
ਹਾਂ, ਫਰੀਦਕੋਟ ਬੰਦ ਆ।
ਤੈਨੂੰ ਕਿਵੇਂ ਪਤਾ ਯਾਰ? ਮੈਨੂੰ ਦੱਸ ਦਿਆ ਕਰੋ ਯਾਰ। ਆਈ ਅੱਜ ਵੀਰਵਾਰ ਗਏ ਸੀਗੇ ਤੇ ਮੰਡੀ ਅੱਜ ਹੋ ਗਈ ਬੰਦ, ਆੜਤੀਏ ਵੀਰ ਦੀ ਡੈਥ ਹੋ ਗਈ ਉੱਥੇ,
ਜਾ ਯਾਰ, ਪਤਾ ਕੀ ਹੈ?
ਉਹਦੇ ਕਰਕੇ ਜਿਹੜੀ ਮੰਡੀ ਉਹਨਾਂ ਨੇ ਬੰਦ ਕੀਤੀ ਹੈ। ਤੇ ਬਾਕੀ ਇਹ ਬੰਦਾ ਚਲੋ ਚੌੜ ਨਾ ਚੌੜ ਰਹੇਗੀ, ਸਬਜ਼ੀ ਇਹਦੇ ਕੋਲ ਵਧੀਆ ਹੁੰਦੀ ਹੈ ਤੇ ਮਹਿੰਗੀ ਲੱਗਣੀ ਆ।
ਆਹ ਦੇਖ ਲੈ, ਤੇਰੇ ਸਾਹਮਣੇ ਦੇਖ ਲੈ, ਕੋਈ ਕੁਆਲਿਟੀ ਦੱਸ ਦੇ ਮਾੜੀ ਆ ਤਾਂ।
ਤੇ ਜੇ ਸੌਦਾ ਉਹ ਜਿਹਾ ਹੋਊਗਾ ਤੇ ਸਸਤਾ ਹੋਣਾ ਹੀ।
ਪਰ ਸੌਦਾ, ਹਾਂ, ਪਰ ਜਿਹੋ ਜਿਹਾ ਸੌਦਾ ਉਹ ਜੇ ਪੈਸੇ ਬਈ, ਇਹਦੇ ਚ ਕੀ ਆ?
ਹਾਂ ਜੀ, ਤੇ ਬਾਕੀ 20-25 ਰੁਪਈਏ ਕਮਾਈ ਹੈ ਜਿਹੜੀ ਹਰੇਕ ਬੰਦੇ ਨੇ ਆਪਣੀ ਕਰਨੀ ਹੈ ਵੀਰੋ, ਕਿਉਂਕਿ ਅਗਲਾ ਹਰੇਕ ਰੋਟੀ ਖਾਤਰ ਤੁਰਿਆ ਫਿਰਦਾ।
ਆਪਾਂ 10 ਆਹ ਦੇਖ ਲੈ, ਅਰਬੀ, ਤੋਰੀਆਂ, ਚੌਲੇ, ਬੈਂਗਣੀ, ਭਿੰਡੀ, ਟਮਾਟਰ।
ਹਾਂ, ਬਿਜਲੀ ਦਾ ਬਿੱਲ ਆ ਗਿਆ?
ਹੂੰ?
ਬਿਜਲੀ ਦਾ ਬਿੱਲ ਕਿੰਨਾ ਆ ਗਿਆ?
ਹਾਂ, ਬਿਜਲੀ ਦਾ ਬਿੱਲ ਆ, ਬਿਜਲੀ ਦਾ ਬਿੱਲ 7000।
ਸੌ ਪਾ ਤੇ ਮਾਫ ਨਹੀਂ ਹੋਇਆ ਤੇਰੇ 600 ਯੂਨਿਟ ਚ ਨਹੀਂ ਮਾਫ ਹੋਇਆ?
ਲੈ ਸੌ ਲੱਗੇ ਯਾਰ, ਸਾਡੇ ਕਾਹਦੇ ਮਾਫ ਆ ਭਰਾਵਾ।
ਫਿਰ ਤੂੰ ਏਸੀ ਚਲਾਉਂਦਾ ਮੰਨ ਜਾ, ਲੱਗਿਆ ਤੇਰੇ ਏਸੀ ਮੰਨ ਜਾ।
ਨਾ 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 ਨਾ, ਉਹ ਨਹੀਂ ਲੱਗਾ ਏਸੀ ਯਾਰ।
7000 ਬਿੱਲ ਕਿਵੇਂ ਆ ਜਾਊਗਾ ਬਾਈ ਯਾਰ?
ਆ ਲਾ ਆ ਲਾ ਏਸੀ ਬਸ ਯਕੀਨ ਕਰਦਾ, ਇਦੂ ਜ਼ਿਆਦਾ ਤਾਂ ਕੋਈ ਨਹੀਂਗਾ।
ਕਮਾਲ ਹੋ ਗਈ ਯਾਰ।
ਆ ਹੁਣ ਆਲੂ ਪਾ ਕੇ ਲਿਆਇਆ, 140 ਰੁਪਏ ਪਿਆ
ਹਾਂ,
ਅੱਛਾ ਅੱਛਾ, ਹਾਂ,
ਪਸੀਰੀ। ਹੁਣ ਆ ਕੀ ਭਾਅ ਪੈ ਗਿਆ?
140 ਰੁਪਈਏ ਪਸੇਰੀ, 28 ਰੁਪਈਏ ਪਿਆ ਤੇ 40 ਵੇਚਣਾ,
ਹਾਂ, 40 ਵੇਚਣਾ, 2 ਰੁਪਏ ਦੀ ਝੋਕ ਵੀ ਜਾਣੀ ਆ, ਲਫਾਫਾ ਵੀ ਨਾਲ ਲੱਗਣਾ।
2 ਰੁਪਈਏ ਦੀ ਝੋਕ ਜਾਣੀ ਤੇ 10 ਰੁਪਈਏ ਤਾਂ ਫਿਰ ਕਮਾਉਣੇ ਹੀ ਆ ਕਿਲੋ ਮਗਰ, ਹਨਾ?
ਉਹ ਤਾਂ ਕਮਾਣੇ ਕਮਾਣੇ ਆ, ਵੇਚਣਾ ਵੀ ਸਾਰੀ ਦਿਹਾੜੀ 'ਚ 20 ਕਿਲੋ ਆਲੂ, ਆਪਾਂ ਕਿਹੜਾ ਕੁਆਂਟਲ ਵੇਚ ਦੇਣਾ,
ਹਾਂ, ਆਪਾਂ ਇੱਥੇ ਰੇਹੜੀ ਲਾ ਕੇ ਖੜ ਜੀਏ ਨਾ ਤੇ ਚੀਜ਼ ਵੇਚਣੀ ਥੋੜੀ ਜਿਹੀ ਵੀ ਔਖੀ ਹੋ ਜਾਂਦੀ।
ਠੀਕ ਆ ਨਾ?
ਬਣ ਗਈ, ਤਾਰੀਫਾਂ ਕਰਤੀਆਂ, ਹੋਰ ਕਰਾਂ ਦੋ ਚਾਰ ਪੰਪ ਹੋਰ ਮਾਰਾਂ।
ਨਾ, ਬਸ ਬਸ ਬਸ, ਚੱਲ ਠੀਕ ਆ।
ਠੀਕ ਆ।